ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਭੈਣ
ਖੁਸ਼ ਆ ਤੂੰ ਰੇਖਾ
ਸੀਮਾ ਰਾਣੀ ਹੈ ਭੈਣੇ? ਰੇਖਾ ਰਾਣੀ। ਤੇ ਇਹਦੀਆਂ ਦੋ ਗੁੱਡੀਆਂ ਨੇ ਇੱਕ ਗੁੱਡੀ ਹੈ ਤੇ ਇੱਕ ਬੱਚਾ ਇਹਨਾਂ ਦਾ ਦਿਹਾੜੀ ਤੇ ਗਿਆ ਹੋਇਆ।
ਨਹੀਂ
ਸੋ ਆਪਣੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਇਹਨਾਂ ਦੇ ਦੋ ਕੱਟੇ, ਤਿੰਨ ਕੱਟੇ ਹੈ ਜੀ ਤਿੰਨ ਕੱਟੇ ਕਣਕ ਦੇ, ਕਿਉਂਕਿ ਘਰ ਦੀ ਬਹੁਤ ਹਾਲਤ ਖਸਤਾ ਹੈ।
ਹਾਂ ਹਾਂ ਕੱਪੜੇ
ਇਹਨਾਂ ਦੇ ਪਰਿਵਾਰ ਦਾ ਇੱਕ ਜੀ ਜਿਹੜਾ ਉਹ ਚਲੇ ਗਿਆ ਇਸ ਦੁਨੀਆ ਤੋਂ ਹੜ੍ਹ ਦੇ ਕਾਰਨ, ਅਟੈਕ ਆਉਣ ਕਾਰਨ।
ਕਰ ਕਰ
ਇਹ ਭੈਣ ਨੂੰ ਕੱਪੜਾ ਲੀੜਾ ਤੇ ਦੋ ਚੱਪਲਾਂ ਦੇ ਜੋੜੇ, ਕੰਬਲ, ਸੂਟ ਤੇ ਵੀ ਇੱਕ ਬਿਸਤਰਾ ਤੇ ਇੱਕ ਕੰਬਲ ਹੈ ਜੀ।
ਸੱਤ ਅੱਠ ਸੂਟ, ਕੰਬਲ, ਬਿਸਤਰਾ, ਹਾਂ, ਜੋ ਵੀ ਦਾ ਸਮਾਨ ਖਰਾਬ ਹੋਇਆ ਭਾਰਤੀ
ਹਾਂਜੀ, ਇੱਕ ਕਰਮ ਕੰਬਲ ਇਹ ਦਿੱਤਾ ਗਿਆ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਬਲਾਕ ਪਾਤੜਾਂ ਤੇ ਆਹ ਸਾਡੇ ਪਾਤੜਾਂ ਕ- ਦੀ ਬਲਾਕ ਦੀ ਸੰਗਤ ਹੈ ਸਾਰੀ।
ਵੱਲੋਂ ਕੋਈ ਪਤਾ ਨਹੀਂ
ਸੋ ਭੈਣ ਜੀ, ਜੇ ਹੋਰ ਵੀ ਕੋਈ ਮਦਦ ਹੋਈ ਤਾਂ ਜਿਵੇਂ ਵੀ ਸਾਥੋਂ ਹੋ ਸਕਿਆ ਅਸੀਂ ਜ਼ਰੂਰ ਤੁਹਾਡੀ ਕਰਾਂ।
ਤੁਸੀਂ ਕਿਵੇਂ ਮਹਿਸੂਸ ਕਰਦੇ
ਕਿਵੇਂ ਮਹਿਸੂਸ ਕਰਦੇ ਹੋ ਤੁਸੀਂ?
ਮਹਿਸੂਸ ਤੇ ਹੁਣ ਕਰਦੇ ਆ, ਪਰ ਵੇਖੋ ਬਈ ਜਿਸ ਤਰ੍ਹਾਂ ਹੁਣ ਸਭ ਕੁਝ ਸਮਾਨ ਮੇਰਾ ਪਿੱਤਰ ਰੁੜ ਗਿਆ, ਕੱਖ ਨਹੀਂ ਬਚਿਆ, ਤੇ ਜੇ ਹੜ੍ਹ ਆਇਆ ਤੇ ਮੇਰਾ ਵੀ ਘਰ ਸਾਰੇ ਉੱਜੜ ਗਿਆ, ਮੇਰਾ ਸਿਰ ਤੋਂ ਵੀ ਉੱਜੜ ਗਿਆ ਤੇ ਮੇਰਾ ਘਰ ਵੀ।
ਹਾਂਜੀ।
ਇਹ ਮਦਦ ਮਦਦ
ਹਾਂ, ਇਹਨਾਂ ਦੇ ਘਰ ਦਾ ਸਿਰ ਦਾ ਸਾਈਂ ਇਹਨਾਂ ਦਾ ਇਸ ਹੜ੍ਹ ਚ ਅਟੈਕ ਆਉਣ ਕਾਰਨ ਉਹਨਾਂ ਦੀ ਡੈਥ ਹੋ ਗਈ।
ਜਿਹੜੀ ਮਦਦ ਕਰੀ ਜਾਂਦੇ ਜਿਹੜੀ ਮਦਦ ਕਰੀ ਜਾਂਦੇ ਬੰਦੇ ਦੀ।
ਹਾਂ, ਹਾਂਜੀ, ਹਾਂ ਜੀ, ਇਹ ਗੁੱਡੀ ਦੀ ਜਥੇਬੰਦੀ ਨੇ ਮਦਦ ਕੀਤੀ ਹੈ ਜਿੰਨੀ ਕੁ ਸਾਥੋਂ ਹੋ ਸਕੀ। ਜੇ ਹੋਰ ਵੀ ਸਾਨੂੰ ਕੋਈ ਹੁਕਮ ਲੱਗਿਆ ਉਹ ਕਰਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।